Uppal Farm ਵਾਲੀ ਕੁੜੀ ਤੇ Canadian Farm ਵਾਲੇ ਮੁੰਡੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋਣੇ, ਜਿਵੇਂ ਕਿ ਪਿਛਲੇ ਕਾਫੀ ਦਿਨਾਂ ਤੋਂ ਇਹਨਾਂ ਦੋਵਾਂ ਦਾ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਭਖਿਆ ਹੋਇਆ ਸੀ ਤੇ ਦੋਵਾਂ ਵੱਲੋਂ ਇੱਕ ਦੂਜੇ ਉੱਪਰ ਕਾਫੀ ਦੋਸ਼ ਲਾਏ ਜਾ ਰਹੇ ਸੀ। ਪਰ ਹੁਣ ਜਿਹੜਾ ਇਹਨਾਂ ਦੋਵਾਂ ਪਰਿਵਾਰਾਂ ਦਾ ਪਿਛਲੇ ਦਿਨ ਹੀ ਸਮਝੌਤਾ ਹੋ ਚੁੱਕਿਆ ਆ ਤੇ ਦੋਵਾਂ ਪਰਿਵਾਰਾਂ ਵੱਲੋਂ ਇਕੱਠੇ ਲਾਈਵ ਹੋ ਕੇ ਕਿਹਾ ਗਿਆ ਆ ਕਿ ਅਸੀਂ ਗਲਤੀ ਮੰਨਦੇ ਹਾਂ ਕਿ ਅਸੀਂ ਇੱਕ ਦੂਜੇ ਉੱਪਰ ਗਲਤ ਇਲਜ਼ਾਮ ਲਾਏ, ਸਾਡੇ ਦੋਵਾਂ ਪਰਿਵਾਰਾਂ ਦੀ ਬਰਾਬਰ ਗਲਤੀ ਸੀ। ਤੇ ਇਸ ਦੇ ਨਾਲ ਹੀ ਦੋਵਾਂ ਪਰਿਵਾਰਾਂ ਵੱਲੋਂ ਇੱਕ ਅਪੀਲ ਕੀਤੀ ਗਈ ਆ ਕਿ ਜਿਹੜੀਆਂ ਸਾਡੀਆਂ ਵੀਡੀਓਆਂ ਸੋਸ਼ਲ ਮੀਡੀਆ ਦੇ ਉੱਪਰ ਪਾਈਆਂ ਜਾ ਰਹੀਆਂ ਨੇ, ਕਿਰਪਾ ਕਰਕੇ ਉਹਨਾਂ ਨੂੰ ਡਿਲੀਟ ਕਰ ਦਿੱਤਾ ਜਾਵੇ ਤੇ ਗੱਲ ਇੱਥੇ ਹੀ ਰੋਕ ਦਿੱਤੀ ਜਾਵੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਵਾਂ ਪਰਿਵਾਰਾਂ ਦੀ ਸਹਿਮਤੀ ਤੋਂ ਬਾਅਦ ਜਿਹੜੇ ਲੋਕੀ ਇਹਨਾਂ ਦੀ ਸਪੋਰਟ ਕਰ ਰਹੇ ਸੀ, ਕਈ ਲੋਕੀ ਕੁੜੀ ਦੀ ਸਪੋਰਟ ਕਰ ਰਹੇ ਸੀ ਤੇ ਕਈ ਮੁੰਡੇ ਦੀ। ਤੇ ਹੁਣ ਉਹ ਲੋਕੀ ਜਿਹੜੇ ਇਹਨਾਂ ਦੋਵਾਂ ਪਰਿਵਾਰਾਂ ਨੂੰ ਕਮੈਂਟਾਂ ਦੇ ਵਿੱਚ ਕਾਫੀ ਲਾਹਨਤਾਂ ਪਾ ਰਹੇ ਆ ਕਿ ਅਸੀਂ ਤੁਹਾਡੇ ਪਿੱਛੇ ਸਟੈਂਡ ਲੈਤਾ, ਤੁਹਾਡੇ ਪਿੱਛੇ ਇੱਕ ਦੂਜੇ ਨਾਲ ਲੜੇ, ਪਰ ਤੁਸੀਂ ਘਰ ਬੈਠ ਕੇ ਹੀ ਸਮਝੌਤਾ ਕਰ ਲਿਆ। ਜੇਕਰ ਤੁਸੀਂ ਐਦਾਂ ਹੀ ਸਮਝੌਤਾ ਕਰਨਾ ਸੀ ਤਾਂ ਸਾਡੀ ਮਦਦ ਕਿਉਂ ਲੈਤੀ? ਤੇ ਹੁਣ ਕਾਫੀ ਜਾਣੇ ਇਹਨਾਂ ਦੇ ਹੋਏ ਸਮਝੌਤੇ ਦਾ ਵਿਰੋਧ ਵੀ ਕਰ ਰਹੇ ਆ ਕਿ ਇਹਨਾਂ ਦਾ ਸਮਝੌਤਾ ਜਿਹੜਾ ਨਹੀਂ ਹੋਣਾ ਚਾਹੀਦਾ ਸੀ, ਅਸਲ ਵਿੱਚ ਪਤਾ ਲੱਗਣਾ ਚਾਹੀਦਾ ਸੀ ਕਿ ਕੌਣ ਗਲਤ ਆ ਤੇ ਕੌਣ ਸਹੀ ਆ। ਤਾਂ ਹੁਣ ਕਾਫੀ ਜਾਣੇ ਜਿਹੜੇ ਕਮੈਂਟਾਂ ਵਿੱਚ ਕਹਿ ਰਹੇ ਆ ਕਿ ਕੁੜੀ ਵਾਲਿਆਂ ਨੇ ਮੁੰਡੇ ਕੋਲੋਂ ਕਰੋੜਾਂ ਰੁਪਇਆ ਲੈ ਕੇ ਜਿਹੜਾ ਸਮਝੌਤਾ ਕੀਤਾ ਆ, ਤੇ ਕਾਫੀ ਜਾਣੇ ਇਹ ਵੀ ਕਹਿ ਰਹੇ ਆ ਕਿ ਕੁੜੀ ਹੀ ਗਲਤ ਸੀ ਜਿਹੜੀ ਕਿ ਸਮਝੌਤਾ ਕਰ ਗਈ। ਤਾਂ ਹੁਣ ਕਾਫੀ ਲੋਕੀ ਜਿਹੜੇ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਲਾਹਨਤਾਂ ਪਾ ਰਹੇ ਆ। ਬਾਕੀ ਤੁਹਾਡੇ ਇਹਨਾਂ ਦੇ ਹੋਏ ਸਮਝੌਤੇ ਨੂੰ ਲੈ ਕੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।